ਪੰਜਾਬ ਭਰ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੈ ਰਹੀ ਅੱਤ ਦੀ ਗਰਮੀ ਤੋਂ ਰਾਹਤ ਲੈਣ ਲਈ, ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ, ਮੀਂਹ ਪਵਾਉਣ ਲਈ ਪਿੰਡ ਦੀਪ ਸਿੰਘ ਵਾਲਾ ਦੇ ਨਿਵਾਸੀਆਂ ਵੱਲੋਂ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਚੌਲਾਂ ਦਾ ਜੱਗ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ। ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਪਿੰਡ ਦੀਪ ਸਿੰਘ ਵਾਲਾ ਵਿਖੇ, ਜ਼ਿਲ੍ਹਾ ਫਰੀਦਕੋਟ, ਬੱਸ ਸਟੈਂਡ ਤੇ ਅੱਜ ਚੌਲਾਂ ਦਾ ਲੰਗਰ ਲਾਇਆ ਗਿਆ। ਇਹ ਕਿਉਂ ਕਾਫੀ ਲੰਬੇ ਸਮੇਂ ਤੋਂ ਤੁਹਾਨੂੰ ਪਤਾ ਹੀ ਆ ਕਿ ਕਾਫੀ ਗਰਮੀ ਪੈ ਰਹੀ ਆ ਤੇ ਕੋਈ ਮੀਂਹ ਵਗੈਰਾ ਨਹੀਂ ਪਿਆ, ਤੇ ਇਸ ਕਰਕੇ ਅੱਜ ਸੇਵਾ ਲੈ ਰਹੇ ਆ ਸਾਰੇ ਸੱਜਣ ਮਿੱਤਰ ਰਲ ਕੇ ਕਿ ਪਰਮਾਤਮਾ ਮਿਹਰ ਕਰਨ ਕਿ ਬਰਸਾਤ ਹੋਵੇ, ਪਸ਼ੂ ਪੰਛੀਆਂ ਵਾਸਤੇ ਬਰਸਾਤ ਹੋਵੇ। ਬਹੁਤ ਔੜ ਲੱਗੀ ਪਈ ਆ ਤੇ ਜੀਵ ਜੰਤਾਂ ਵਾਸਤੇ। ਇਸ ਕਰਕੇ ਅੱਜ ਪਿੰਡ ਦੀਪ ਸਿੰਘ ਵਾਲਾ ਵਿਖੇ ਬੱਸ ਸਟੈਂਡ ਤੇ ਚੌਲਾਂ ਦਾ ਲੰਗਰ ਲਾਇਆ ਗਿਆ ਤੇ ਬਹੁਤ ਵੱਧ ਚੜ੍ਹ ਕੇ ਆਪਣੇ ਸਾਰੇ ਹਿੱਸਾ ਲੈ ਰਹੇ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਬਰਮਦਾਸ ਜੀ ਦੇ ਪਵਿੱਤਰ ਸਥਾਨਾਂ ਤੇ ਗਰਮੀ ਜ਼ਿਆਦਾ ਹੋਣ ਕਰਕੇ, ਮੀਂਹ ਨਹੀਂ ਪਿਆ ਕਰਕੇ ਦੇਗਾਂ ਦਾ ਲੰਗਰ ਲਾਇਆ ਗਿਆ ਸੀ। ਪਰਮਾਤਮਾ ਮਿਹਰ ਕਰੇ, ਚੰਗਾ ਚੱਲੀ ਤਾਂ ਬਹੁਤ ਸੋਹਣਾ ਲੰਗਰ ਚੱਲੀ ਜਾਂਦਾ। ਸਾਰੇ ਬਾਹਰ ਖੇਤਾਂ ਖੂਤਾਂ ਵਾਲੇ ਕਿਸੇ ਨੂੰ ਨਹੀਂ, ਜਿੰਨਾ ਮਰਜ਼ੀ ਆ ਕੇ ਵੀ ਲਈ ਜਾਵੇ, ਖੁੱਲ੍ਹਾ ਸੱਦਾ ਦਿੱਤਾ ਗਿਆ ਸਾਰੇ ਪਿੰਡ ਦੇ ਨਗਰ ਨੂੰ, ਸਾਰੇ ਨਗਰ ਵੱਲੋਂ ਕੀਤਾ ਗਿਆ ਇਹ ਉਪਰਾਲਾ। ਬਾਬਾ ਬਰਮਦਾਸ ਜੀ ਦੇ ਸਥਾਨਾਂ ਤੇ ਬਹੁਤ ਸੋਹਣਾ ਚੱਲੀ ਜਾਂਦਾ, ਚੱਲੂਗਾ, ਸ਼ਾਂਤੀ ਚੱਲੂਗਾ। ਬਾਈ ਛੋਟੇ ਵਾਲੇ ਰਹਿ ਗਏ।